श्रोमनीय कालिदल दे सीनियर नेता विक्रमजीत सिंह मजीठिया दी जेड प्लस सिक्योरिटी वापस ਲੈਣ ਤੋਂ ਬਾਅਦ मजीठिया ਵੱਲੋਂ ਕੀਤੀ ਗਈ سوشل میڈیا ਤੇ ਆਪਣੀ ਵੀਡੀਓ ਅਪਲੋਡ ਸੱਚੀ ਕਾਲ ਜੀ ਸੋ ਆ ਹੁਣੇ ਇਹ ਖਬਰ ਜਨਤਕ ਹੋ ਗਈ ਆ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ ਜेड प्लस ਸਿਕਿਉਰਿਟੀ ਜੋ ਸਰਕਾਰ ਨੇ ਲੰਬੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ बिकॉज ऑफ वेरियस ਥ्रेट ਪਰਸਪੈਕਸ਼ਨ ਉਹ ਵਾਪਸ ਲੈ ਲਈ ਚਲੋ ਪਹਿਲਾਂ ਤਾਂ ਭਗਵੰਤਪਨ ਸਾਹਿਬ ਤੁਹਾਡਾ ਸ਼ੁਕਰੀਆ ਦਾ ਤੁਹਾਨੂੰ ਵਧਾਈ ਵੈਭਵ ਕੁਮਾਰ ਦੀ ਸਕਿਉਰਿਟੀ ਟੈਟ ਰੱਖਿਓ ਜਿਹਦੇ ਤੇ ਇੱਕ ਐਮਪੀ ਨਾਲ ਮਿਸਬੀਹਵ ਕਰਨ ਦੇ aarop ਵਿਜੇ ਨਹਿਰ ਦੀ ਟੈਟ ਰੱਖਿਓ ਆਪ ਦੀ ਟੈਟ ਰੱਖਿਓ ਸਕਿਉਰਿਟੀ ਉਕੇ ਜਦ ਖਾ ਪੀ ਲੈਨੇ ਹੋ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਆਪਦੇ ਸਤਕਾਰਯੋਗ ਪਰਿਵਾਰ ਦੀ ਧਰਮ ਪਤਨੀ ਦੀ ਭੈਣ ਜੀ ਦੀ ਭਾਈਆ ਜੀ ਦੀ ਮਾਤਾ ਜੀ ਸਤੌਜ ਹੋਰਾਂ ਦੀ ਸਭ ਦੀ ਟੈਟ ਰੱਖੇ ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾਰੇ ਸਿੱਟਾਂ ਬਦਲ ਲੀਆਂ ਇੱਕ ਸਿੱਟ ਬਦਲੀ ਦੂਜੀ ਬਦਲੀ ਤੀਜੀ ਬਦਲੀ ਚੌਥੀ ਬਦਲੀ ਪੰਜਵੀਂ ਬਦਲਤੀ ਸਾਰੀਆਂ ਹੀ ਸਿੱਟਾ ਬੇ ਸਿੱਟਾ ਨਿਕਲੀ ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ ਪਹਿਲਾਂ ਕਹਿ ਰਿਹਾ ਤੁਹਾਨੂੰ ਜਿਹੜੀ ਨਵੀਂ ਸਿੱਟ ਬਣੀ ਆ ਇਹ ਕੁਇਡ ਪ੍ਰੋ ਕੋ ਹੈ ਲੈਣ ਦੇਣ ਹੈ ਮੇਰੀ ਗੱਲ ਯਾਦ ਰੱਖਿਓ ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਨੇ ਉਹ ਪੇਸ਼ ਕਰ ਦੋ ਹਾਂ ਕਰ ਸਕਦੇ ਆ ਸਰਕਾਰਾਂ ਕਰਤੀਆਂ ਹੁੰਦੀਆਂ ਨੇ ਮਗਰ ਅਖੀਰ ਚ ਯਾਦ ਰੱਖਿਓ ਸਾਧ ਸੰਗਤ ਜੀ ਜਿਹਦਾ ਸਰਬ ਦੇਡਾ ਹੁੰਦਾ ਨਾ ਜੀ ਅਸਲ ਮਾਲਕ ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਔਰ ਉਹਦੀ ਮੇਰ ਨਿਗਾਹਸਵਲੀ ਚਾਹੀਦੀ ਆ ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਔਰ ਅੰਗ ਸੰਗ ਸਹਾਈ ਚਾਹੀਦੇ ਆ ਕੋਈ ਸਾਡੀ ਜਿੱਤ ਨੂੰ ਸਚਾਈ ਨੂੰ ਲੁਕੋ ਨਹੀਂ ਸਕਦਾ ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ ਮਗਰ ਮੇਰੇ ਵੀਰੋ ਬਕਲਾਹਟ ਵੇਖੋ ਜਦੋਂ ਮਜੀਠੀ ਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਇਹ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ ਸੈਟਰਡੇ 29 ਤਰੀਕ ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰ ਦਿੱਤੀ ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ ਉਹਨਾਂ ਨੂੰ ਫੋਨ ਆਈ ਜਾਣ ਬਾਰ-ਬਾਰ ਕਿ ਹੁਣੇ ਪਹੁੰਚੋ ਹੁਣੇ ਪਹੁੰਚੋ ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਹੇ ਆ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਇਕੱਲੇ ਛੱਡ ਕੇ ਕਿੱਥੇ ਜਾਣਾ ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ ਉਹ ਤਾਂ ਵਿਚਾਰਾ ਮੁਲਾਜ਼ਮ ਹੈ ਕਾਂਸਟੇਬਲ ਹੈ ਕੋਈ ਹੈੱਡ ਕਾਂਸਟੇਬਲ ਹੈ ਮੈਂ ਆਪਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ ਚਰਨਜੀਤ ਸਿੰਘ ਉਹਦਾ ਨਾਂ ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਰ ਮੈਂ ਕਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ ਵਾਪਸ ਰਿਪੋਰਟ ਕਰੋ ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਦੱਸ ਫਿਰ ਕੀ ਹੋਣਾ ਚਾਹੀਦਾ ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ ਇਹਨਾਂ ਨੂੰ ਤੁਹਾਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ ਇਹਨੂੰ ਖਤਰੇ 'ਚ ਨਾ ਪਾਵਾਂ ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ देर ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ ਕੋਈ 1 ਵਜੇ ਕੋਈ 2 ਵਜੇ ਕੋਈ 3 ਵਜੇ ਆਪਦੀ ਆਪਦੀ ਜਿਹੜੇ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਯਾਰ ਬਟਾਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ ਮਗਰ ਤੁਸੀਂ ਹੈਰਾਨ ਹੋਵੋਗੇ ਸਾਥ ਸੰਗਤ ਜਦੋਂ ਭਗਵੰਤ ਮਾਨ ਸਾਰੀਆਂ ਛਾਚਾਂ ਤੋਂ ਫੇਲ ਹੋ ਗਿਆ ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਹੀ ਹੈ ਕਿ ਇਹਨੂੰ ਜਦ ਕੋ ਹੋਊਗਾ ਨੀ ਨਾਲ ਪਾਜਦਾਲਾ ਤੇ ਕੋ ਗੋਲੀ ਮਾਰ ਜੂ ਭਗਵੰਤ ਮਾਨ ਆ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ ਤੈਨੂੰ ਕਹਿਤਾ ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ ਯਾਰ ਯੂ ਆਪਾ ਲਾਈ ਮੇਰੇ ਤੇ ਕਿਉਂਕਿ ਡਰੱਗ ਤੋਂ ਬਾਅਦ ਤਾਂ ਸਾਰੇ ਕੇਸ ਛੋਟੇ ਪੈ ਜਾਣਗੇ ਕੱਲਾ ਯੂ ਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ ਆਡੀਸ਼ੀਏ ਤਾਂ ਸਭ ਕੰਮ ਨਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਜੜੀ ਲੱਤੀ ਹਾਂ ਯਾ ਗੋਲੀ ਬਾਜੇ ਮੈਨੂੰ ਅਸੈਸਿਨੇਟ ਕਰਾ ਦਿਓ ਮੈਨੂੰ ਮਰਵਾ ਦਿਓ ਸੁੱਧੂ ਮੂਸੇ ਵਾਲੇ ਵਾਂਗੂ ਯਾ ਜਿਵੇਂ ਸੁਖਵੀਰ ਸੋਂ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ ਯਾ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਉਹ ਜਿਹਾ ਅਟੈਕ ਕਰਾਇਓ ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੁਹਾਨੂੰ ਕਿਹਾ ਸੀ ਆ ਹੱਕ ਤੇ ਜ਼ੋਰ ਤੇ ਕਿਹਾ ਸੀ ਤੁਹਾਨੂੰ ਉਹ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਗਿਆ ਸੀ ਠਾ ਠਾ ਤੇ ਤੇ ਵੱਜਾਂਗੇ ਤੈਨੂੰ ਬੰਦਾ ਬਣਾ ਕੇ ਹਟਾਂਗੇ ਤੈਨੂੰ ਐਕਸਪੋਜ਼ ਕਰਕੇ ਹਟਾਂਗੇ ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ ਜੰਦੀ ਉਸ ਮਾਲਕ ਦੇ ਹੱਥ ਵਸ ਹੈ ਤੇਰੇ ਵਰਗੇ ਸ਼ਰਾਬੀ ਤੇਰੇ ਵਰਗੇ ਕਬਾਬੀ ਜੀ ਨੇ ਪੰਜਾਬ ਦਾ ਬੇੜਾ ਘਰ ਕਰਤਾ ਰੋਜ਼ ਬੰਬ ਬਲਾਸਟ ਅੱਜ ਵੀ ਬੰਬ ਬਲਾਸਟ ਮਜੀਠੇ ਥਾਣੇ ਬੰਬ ਬਲਾਸਟ ਜੈਨਤੀਪੁਰ ਮੇਰੇ ਹਲਕੇ 'ਚ ਬੰਬ ਬਲਾਸਟ ਹੁਣ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਹੈ ਕਿ ਭਾਈ ਇਹਨੂੰ ਸਿੱਧੇ ਹੋ ਕੇ ਟੱਕਰੋ ਇਹਨੂੰ ਸਿੱਧੂ ਮੂਸੇ ਵਾਲੇ ਵਾਂਗੂ ਠੋਕ ਦਿਓ ਇਹਦੇ ਕੋਲ ਕੋਈ ਸਿਕਿਉਰਿਟੀ ਨਹੀਂ ਐਸ ਲਈ ਮੈਂ ਜ਼ਿਕਰ ਕਰ ਰਿਹਾ ਹਾਂ ਔਰ ਅੱਜ ਕਿਉਂਕਿ ਹੁਣ ਅਖਬਾਰਾਂ 'ਚ ਹੀ ਗੱਲ ਆ ਗਈ ਹੈ ਟੀਵੀ ਚੈਨਲਾਂ 'ਤੇ ਚੱਲ ਪਈ ਹੈ ਤਾਂ ਮੈਂ ਤੁਹਾਡੇ ਰੂਬਰੂ ਹੋ ਰਿਹਾ ਕਿ ਭਾਈ ਫਿਕਰ ਨਾ ਕਰਿਓ ਤੁਹਾਡਾ ਆਸ਼ੀਰਵਾਦ ਤੁਹਾਡਾ ਪਿਆਰ ਤੁਹਾਡੀਆਂ ਦੁਆਵਾਂ ਨਾਲ ਚਾਹੀਦੀਆਂ ਨੇ ਔਰ ਇਹ ਆਵਾਜ਼ ਸਦਾ ਹੀ ਬੁਲੰਦ ਹੋ ਕੇ ਗੂੰਜੂਗੀ ਇਸ ਨਾਮਨਾਮਾ ਚੁੱਪ ਪਹਿਲਾਂ ਹੋਣ ਵਾਲਾ ਨਾ ਮੈਂ ਹੁਣ ਹੋਊਂਗਾ ਤਗੜੇ ਹੋ ਕੇ ਲੜਾਈ ਲੜਾਂਗੇ ਤੁਹਾਡਾ ਸਭ ਦਾ ਸਾਥ ਚਾਹੀਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ